ਪੰਜਾਬ ਬੰਦ ਨੂੰ ਲੈ ਕੇ ਸਰਵਣ ਪੰਧੇਰ ਜਿੱਥੇ ਪ੍ਰੈਸ ਕਾਨਫਰੰਸ ਕਰ ਰਹੇ ਸੀ, ਸਿੱਧਾ ਖਨੌਰੀ ਦਾ ਰੁਖ ਕਰਾਂਗੇ। ਖਨੌਰੀ ਤੇ ਕਿਸਾਨ ਲੀਡਰ ਪ੍ਰੈਸ ਵਾਰਤਾ 'ਚ ਕਿਹੜੀਆਂ ਵੱਡੀਆਂ ਗੱਲਾਂ ਕਰਨੇ, ਸਭ ਸੁਣਦੇ ਸਿੱਧਾ।
ਡੱਲੇਵਾਲ ਸਾਹਿਬ ਬੈਠੇ ਨੇ, ਉਹ ਅੱਜ ਪੂਰੀ ਦੁਨੀਆ 'ਚ ਘਰ ਘਰ ਗੱਲ ਪਹੁੰਚਾਉਣ ਦੇ ਵਿੱਚ ਅਸੀਂ ਕਹਿੰਦੇ ਵੀ ਕਾਮਯਾਬ ਹੋਏ ਤੇ ਪੰਜਾਬੀਆਂ ਨੇ ਜਿਹੜਾ ਕੰਮ ਧੰਦਾ ਛੱਡ ਕੇ ਇਹਦੇ ਵਿੱਚ ਯੋਗਦਾਨ ਪਾਇਆ, ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਜਿੰਨੀਆਂ ਵੀ ਆਪਣੇ ਕਾਰੋਬਾਰ ਵਾਲੀਆਂ ਜਥੇਬੰਦੀਆਂ ਨੇ, ਸਾਰਿਆਂ ਨੇ ਯੋਗਦਾਨ ਪਾ ਕੇ ਅੱਜ ਮੁਕੰਮਲ ਬੰਦ ਕਰਕੇ ਇੱਕ ਸੁਨੇਹਾ ਦਿੱਤਾ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਜੇ ਡੱਲੇਵਾਲ ਸਾਹਿਬ ਨੂੰ ਜਿਹੜੀਆਂ ਵਿਉਂਤਬੰਦੀਆਂ ਬਣ ਰਹੀਆਂ ਨੇ ਬਈ ਕਿਸੇ ਵੀ ਮੌਕੇ ਮੋਰਚੇ ਚੋਂ ਉਠਾ ਕੇ ਲੈ ਜਾਂਗੇ ਅਸੀਂ। ਲੋਕਾਂ ਦੀਆਂ ਭਾਵਨਾਵਾਂ ਜੁੜੀਆਂ। ਅਸੀਂ ਲਗਾਤਾਰ 7-8 ਦਿਨਾਂ ਤੋਂ ਇਹ ਖਬਰ ਆ ਰਹੀ ਹੈ, ਰੋਜ਼ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ ਕਿ ਅੱਜ ਵੀ ਹਮਲਾ ਕਰੂ ਸਰਕਾਰ, ਅੱਜ ਵੀ ਹਮਲਾ ਕਰੂਗੀ। ਖਾਸ ਕਰਕੇ ਜਿਹੜਾ ਕੋਰਟ ਵਾਲਾ ਏਜੰਡਾ ਉਹ ਤੇ ਕਿ ਕੱਲ੍ਹ ਨੂੰ ਉਹਦੀ ਸੁਣਵਾਈ ਹੈ ਜਿਹੜੀ 31 ਤਰੀਕ ਵਾਲੀ। ਰੋਜ਼ ਸਰਕਾਰ ਕੋਈ ਨਾ ਕੋਈ ਹਲ ਚਿੜ ਕਰਦੀ ਹੈ। ਰਾਤ ਇਹ ਲੱਗਿਆ ਕਿ ਵੀ ਅਸੀਂ ਵੱਡੀ ਫੋਰਸ ਲਿਆ ਕੇ ਕਿਸਾਨਾਂ ਨੂੰ ਜਿਹੜਾ ਰਾਤ ਨੂੰ ਉਠਾਉਣ 'ਚ ਕਾਮਯਾਬ ਹੋ ਜਾਂਗੇ। ਉਹ ਮੈਂ ਸਾਰੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੀ ਭਾਵਨਾਵਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਡਰਾਈਵਰਾਂ ਨੂੰ ਸੱਦਿਆ, ਕੰਡਕਟਰਾਂ ਨੂੰ ਸੱਦਿਆ ਵੀ ਤੁਸੀਂ 7 ਵਜੇ ਨੂੰ ਆਪਦੇ ਆਪਦੇ ਜਿਹੜੇ ਕੈਂਪਾਂ ਉਹਨਾਂ 'ਚ ਆਓ, ਤਾਂ ਉਹ ਗਏ ਨੇ ਸਾਰੇ, ਪਰ ਕਹਿ ਕੇ ਕੀ ਆਏ ਕਿ ਜੇ ਖਨੌਰੀ ਜਾਣਾ ਡੱਲੇਵਾਲ ਸਾਹਿਬ ਦੇ, ਅਸੀਂ ਬਾਪੂ ਦੀ ਖਾਤਰ ਆਪਦੀਆਂ ਬੱਸਾਂ ਨਹੀਂ ਚਲਾਵਾਂਗੇ। ਬਹੁਤ ਵੱਡਾ ਇਹ ਜਿਹੜਾ ਸੁਨੇਹਾ ਸਰਕਾਰ ਨੂੰ ਉਹਨਾਂ ਨੇ ਰਾਤ ਦਿੱਤਾ। ਤਾਂ ਜਿਹੜੇ ਸਾਡੇ ਬੱਚੇ ਨੇ ਜਿਹੜੇ ਪੁਲਿਸ 'ਚ ਭਰਤੀ ਨੇ ਮੁਲਾਜ਼ਮ, ਉਹਨਾਂ ਦੇ ਆਪਦੇ ਮਾਵਾਂ ਪਿਓਾਂ ਦੇ ਸਾਨੂੰ ਫੋਨ ਆਏ ਨੇ ਬਈ ਸਾਡੇ ਬੱਚੇ ਨੇ ਕਿਹਾ ਬਈ ਜਿਹੜੇ 80-80 ਸਾਲ ਦੀਆਂ ਮਾਵਾਂ ਬਜ਼ੁਰਗ, ਖਾਸ ਕਰਕੇ ਡੱਲੇਵਾਲ ਸਾਹਿਬ ਮਰ ਵਰਤੇ ਬੈਠੇ ਨੇ, ਅਸੀਂ ਇਸ ਗੱਲਾਂ ਦੇ ਆਪਦੇ ਸਿਰ ਅਸੀਂ ਕਿਉਂ ਭਾਗੀਵਾਰ ਹੋਵਾਂਗੇ? ਅਸੀਂ ਜਿੰਨਾ ਯੋਗਦਾਨ ਪਾ ਸਕਦੇ ਹਾਂ, ਅਸੀਂ ਜਵਾਬ ਦੇ ਕੇ ਆਏ ਹਾਂ ਵੀ ਖਨੌਰੀ ਨਹੀਂ ਜਾਵਾਂਗੇ। ਤੇ ਦੂਜੀਆਂ ਸਾਡੇ ਪ੍ਰਬੰਧਕਾਂ ਨੂੰ ਰੋਜ਼ ਜਿਹੜੇ ਪ੍ਰਬੰਧ ਹੈ ਮਜ਼ਬੂਤ ਕਰਨੇ, ਆਪਦੇ ਘੇਰਾ ਜਿਹੜਾ ਆਪਦੀ ਸੁਰੱਖਿਆ ਲਈ ਮਜ਼ਬੂਤ ਕਰਨਾ, ਤਾਂ ਜਿੰਨੀ ਕੁ ਸਰਕਾਰ ਵਿਉਂਤਬੰਦੀ ਬਣਾਉਂਦੀ ਹੈ ਉਦੋਂ ਜ਼ਿਆਦਾ ਜਿਹੜੇ ਸਾਡੇ ਪ੍ਰਬੰਧਕ ਤੇ ਖਾਸ ਕਰਕੇ ਮੈਂ ਪੁਲਿਸ ਮੁਲਾਜ਼ਮ ਜਿਹੜੇ ਬੱਚੇ ਤੇ ਉਹ ਸਾਡੇ ਡਰਾਈਵਰ ਜਿਹੜੀ ਵਿਉਂਤਬੰਦੀ ਬਣਾ ਕੇ ਸਾਡੇ ਤੇ ਹਮਲਾ ਕਰਨਾ ਚਾਹੁੰਦੇ ਸੀ, ਸਰਕਾਰ ਨੂੰ ਪਿੱਛੇ ਧੱਕਿਆ। ਤਾਂ ਇਹ ਮੈਂ ਖਾਸ ਕਰਕੇ ਅੱਜ ਸਾਡੇ ਦੋਨੇ ਫੋਰਮ ਵੱਲੋਂ ਤੇ ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਉਹਨਾਂ ਨੇ 1 ਮਿੰਟ ਦੀ ਵੀਡੀਓ ਵੀ ਜ਼ਰੂਰ ਪਾਈ ਹੈ ਕਿ ਜਿੰਨਾ ਪੰਜਾਬੀਆਂ ਨੇ ਅੱਜ ਇਸ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਾਥ ਦਿੱਤਾ ਹੈ। ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜੇ ਡੱਲੇਵਾਲ ਸਾਹਿਬ ਦੀ ਖਾਸ ਇੱਛਾ ਹੈ ਤੇ ਸਾਰੇ ਲੋਕਾਂ ਦੀ ਵੀ ਇੱਛਾ ਹੈ ਕਿ ਅਸੀਂ ਖਨੌਰੀ ਜਾਈਏ, ਡੱਲੇਵਾਲ ਸਾਹਿਬ ਦੇ ਦਰਸ਼ਨ ਕਰੀਏ, ਗੱਲ ਕਰੀਏ। ਪਰ ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਬਈ ਕਦੇ ਸੋਚਿਆ ਕਿ ਡੱਲੇਵਾਲ ਸਾਹਿਬ ਜਿਹੜੇ ਲੋਕਾਂ ਮੰਗਾਂ ਲਈ ਬੈਠਾ ਤੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ। ਉਹ ਡੇਟ ਹੈ 4 ਜਨਵਰੀ। 4 ਜਨਵਰੀ ਨੂੰ ਇਸੇ ਥਾਂ ਇਕੱਠ ਕਰਾਂਗੇ। ਖਾਸ ਕਰਕੇ ਸਾਡਾ ਹਰਿਆਣੇ ਵਾਲੇ ਕਿਸਾਨਾਂ ਤੋਂ, ਪੰਜਾਬ ਵਾਸੀਆਂ ਤੋਂ, ਜਿਵੇਂ ਅੱਜ ਤੁਸੀਂ ਕੰਮ ਧੰਦਾ ਛੱਡ ਕੇ, ਆਸ ਕਰਦੇ ਹਾਂ ਪਰਿਵਾਰਾਂ ਸਮੇਤ 4 ਜਨਵਰੀ ਨੂੰ ਖਨੌਰੀ ਪਹੁੰਚ ਕੇ ਡੱਲੇਵਾਲ ਸਾਹਿਬ ਦੀ ਜਿਹੜੀ ਭਾਵਨਾ ਮੈਂ ਜ਼ਰੂਰ 1 ਮਿੰਟ ਅੱਧਾ ਮਿੰਟ ਤੁਹਾਡੇ ਨਾਲ ਸਾਂਝ ਕਰਨਾ ਚਾਹੁੰਦਾ। ਮੈਨੂੰ ਲੱਗਦਾ ਕਿ ਸਾਡੀ ਬੇਨਤੀ।